ਯਾਰ ਮੈਂ ਜਦੋਂ ਪੰਜਾਹ ਕਹਿੰਦਾ, ਪੰਜਾਹ ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। ਪੰਜਾਹ ਹਜ਼ਾਰ ਦਾ ਆ ਲਓ, ਆ ਲਓ, ਆ ਲਓ, ਆ ਲਓ, ਠੀਕ ਆ। ਵਾਹਿ- ਵਾਹਿਗੁਰੂ ਵਾਹਿਗੁਰੂ ਨਾਲ ਆ, ਕੋਈ ਪਰਵਾਹ ਨਹੀਂ ਕਰਨੀ। ਆਇਆ।
ਮਨਕੀਰਤ ਔਲਖ ਪੰਜਾਬੀ ਸਿੰਗਰ ਹੁਣ ਤੱਕ ਉਹ ਸੁਰਖੀਆਂ ਦੇ ਵਿੱਚ ਸੀ, ਕਿਉਂਕਿ ਉਹਨਾਂ ਨੂੰ ਬੀਤੇ ਕੁਝ ਸਮਾਂ ਪਹਿਲਾਂ ਹੀ ਆਡੀਓ ਦੇ ਰਾਹੀਂ, ਫੋਨ ਦੇ ਰਾਹੀਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਅਸੀਂ ਤੈਨੂੰ ਜਿਉਂਦਾ ਨਹੀਂ ਛੱਡਣਾ, ਤੇਰੇ ਦਿਨ ਪੂਰੇ ਹੋ ਗਏ ਨੇ ਅਤੇ ਅਸੀਂ ਤੈਨੂੰ ਕਰਕੇ ਦਿਖਾਵਾਂਗੇ। ਇਹ ਸਾਰੀਆਂ ਧਮਕੀਆਂ ਗਾਇਕ ਮਨਕੀਰਤ ਔਲਖ ਨੂੰ ਦਿੱਤੀਆਂ ਜਾ ਰਹੀਆਂ ਸੀ, ਪਰ ਇਸ ਦੇ ਬਾਵਜੂਦ ਵੀ ਉਹ ਜਦੋਂ ਜਸਵਿੰਦਰ ਭੱਲਾ ਜੀ ਦੇ ਅੰਤਿਮ ਸੰਸਕਾਰ ਦੇ ਵਿੱਚ ਦਿਖਦੇ ਨੇ ਤਾਂ ਹਰੇਕ ਦੀਆਂ ਨਜ਼ਰਾਂ ਉਹਨਾਂ ਦੇ ਉੱਪਰ ਸੀ। ਪੂਰੀ ਸਿਕਿਉਰਿਟੀ ਦੇ ਨਾਲ ਉਹ ਉੱਥੇ ਮੌਜੂਦ ਸੀ ਅਤੇ ਹੁਣ ਹੜ੍ਹ ਪੀੜਤਾਂ ਦੇ ਲਈ ਉਹ ਅੱਗੇ ਆਏ ਨੇ, ਪੰਜਾਬ ਦੇ ਲੋਕਾਂ ਦੇ ਲਈ ਉਹ ਅੱਗੇ ਆਏ ਨੇ ਤੇ ਪੰਜ ਕਰੋੜ ਰੁਪਇਆ ਦਾਨ ਦੇਣ ਦਾ ਐਲਾਨ ਵੀ ਕਰ ਚੁੱਕੇ ਨੇ ਅਤੇ ਇਸ ਦੇ ਨਾਲ ਹੀ ਸੌ ਤੋਂ ਵੱਧ ਟਰੈਕਟਰਾਂ ਦੀ ਸੇਵਾ ਵੀ ਉਹਨਾਂ ਦੇ ਵੱਲੋਂ ਕੀਤੀ ਜਾਣੀ ਹੈ। ਮਨਕੀਰਤ ਔਲਖ ਦਾ ਕਹਿਣਾ ਸੀ ਕਿ ਇਹ ਟਰੈਕਟਰ ਉਹਨਾਂ ਲੋਕਾਂ ਨੂੰ ਦਿੱਤੇ ਜਾਣਗੇ ਜਿਹੜੇ ਕਿ ਜ਼ਰੂਰਤਮੰਦ ਨੇ, ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਜਿਨ੍ਹਾਂ ਦੇ ਖੇਤ ਰੁੜ ਗਏ, ਜਿਨ੍ਹਾਂ ਦੇ ਕੋਲ ਘਰ-ਬਾਰ ਨਹੀਂ। ਦਸ ਟਰੈਕਟਰਾਂ ਦੀ ਸੇਵਾ ਫਿਲਹਾਲ ਕੀਤੀ ਗਈ ਹੈ। ਦਸ ਦਸ ਦਿਨ ਬਾਅਦ ਉਹਨਾਂ ਦਾ ਕਹਿਣਾ ਸੀ ਕਿ ਹੋਰ ਟਰੈਕਟਰ ਵੀ ਜ਼ਰੂਰਤਮੰਦ ਲੋਕਾਂ ਨੂੰ ਦਿੱਤੇ ਜਾਣਗੇ।
ਪੰਜਾਬ ਨਾਲ ਖੜੇ ਆ। ਮੈਂ ਪਿਛਲੇ ਪੰਜ ਦਿਨ ਪਹਿਲਾਂ, ਠੀਕ ਆ, ਮੈਂ ਆਇਆ ਸੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ, ਪੰਜਾਬ ਦਾ ਦੁੱਖ ਵੇਖਿਆ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ ਉਦਣ ਵੀ ਮਾਝਾ ਸਾਡੇ ਸਾਡੀ ਮਾਰਸ਼ਲ ਮਾਰਸ਼ਲ ਕੌਮ ਆ, ਪਹਿਲੀ ਗੱਲ ਸਾਡੀ, ਠੀਕ ਆ। ਤੇ ਮਾਝਾ ਮਾਝੇ ਨੇ ਹਮੇਸ਼ਾ ਸੰਤਾਪ ਹੰਢਾਇਆ, ਠੀਕ ਆ। ਸੰਤਾਲੀ ਲਾ ਲਓ, ਪਹਿਲਾਂ ਅਠਾਸੀ ਵਾਲਾ ਲਾ ਲਓ, ਪਰ ਹੁਣ ਮਾਝੇ ਵਾਲੀ ਕੱਲੀ ਗੇਮ ਨਹੀਂ ਰਹਿ ਗਈ। ਹੁਣ ਮੈਨੂੰ ਫੋਨ ਆਇਆ ਸੀ ਮੱਕੜ ਸਾਹਿਬ, ਆਪਣੇ ਫਾਜ਼ਿਲਕਾ, ਸਾਡੇ ਉਧਰ ਹਰਿਆਣੇ ਵਾਲੇ ਪਾਸੇ ਫਿਰੋਜ਼ਪੁਰ, ਘੱਗਰ ਉੱਥੋਂ ਵੀ ਟੁੱਟ ਗਈ। ਸੋ ਆਹ ਟਾਈਮ ਆ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਖੜਾਂਗੇ। ਮੇਰੇ ਮਾਧਿਅਮ ਰਾਹੀਂ ਮੇਰੇ ਹੋਰ ਜਿੰਨੇ ਵੀ ਬਿਜ਼ਨਸਮੈਨ ਭਰਾ, ਕਿਉਂਕਿ ਭਰਾ ਵੀ ਬਿਜ਼ਨਸਮੈਨ ਆ, ਬਿਲਡਰ ਆ, ਠੀਕ ਆ, ਮੇਰੇ ਨਾਲ ਖੜਾ। ਹੋਰ ਵੀ ਮੇਰੇ ਜਿੰਨੇ ਬਿਜ਼ਨਸਮੈਨ ਭਰਾ ਆ, ਮੈਨੂੰ ਫੋਨ ਨਾ ਕਰਨਾ ਪਵੇ ਕਿਸੇ ਨੂੰ, ਆਪੇ ਰਲ ਕੇ, ਠੀਕ ਆ, ਆਪਾਂ ਪੰਜਾਬ ਨਾਲ ਖੜੀਏ। ਇਹ ਸਮਾਂ ਹੈ ਪੰਜਾਬ ਨਾਲ ਖੜਨ ਦਾ, ਠੀਕ ਆ। ਜਿੰਨਿਆਂ ਤੋਂ ਟਰੈਕਟਰ ਦਿੱਤੇ ਜਾਂਦੇ ਆ ਦਓ, ਜਿੰਨਿਆਂ ਤੋਂ ਕੋਈ ਫੰਡ ਭੇਜੇ ਜਾਂਦੇ ਆ ਭੇਜੋ, ਆਪਾਂ ਪੰਜਾਬ ਦੀ ਮਦਦ ਕਰੀਏ। ਬਾਅਦ 'ਚ ਭਾਵੇਂ ਮੇਰਾ ਮੇਰੇ ਖਾੜੇ ਖੂੜੇ ਜਦੋਂ ਆ ਪਾਣੀ ਥੱਲੇ ਹੋ ਗਿਆ, ਮੇਰੇ ਫ੍ਰੀ ਖਾੜੇ ਲਵਾ ਲਿਓ, ਠੀਕ ਆ। ਬਿਜ਼ਨਸਮੈਨ ਆਹੀ ਰਿਕਵਰੀ ਆ, ਮੈਂ ਆਹੀ ਰਿਕਵਰੀ ਕਰ ਸਕਦਾ ਵੀ ਹੁਣ ਅੱਗੇ ਮੈਂ ਫਿਲਮਾਂ ਚ ਆਉਣਾ, ਮੇਰੇ ਤੋਂ ਮੇਰੇ ਤੋਂ ਫਿਲਮ, ਠੀਕ ਆ, ਠੀਕ ਆ, ਮੈਂ ਤਿੰਨ ਚਾਰ ਕਰੋੜ ਰੁਪਈਆ ਫਿਲਮ ਦਾ ਮੰਗਦਾ, ਮੇਰੀ ਉਹ ਉਹ ਵੀ ਮੇਰੇ ਤੋਂ ਫ੍ਰੀ ਦੀ ਫਿਲਮ ਕਰਾ ਲਓ। ਪਾ- ਇੱਕ ਵਾਰੀ ਉਹ ਜਿਹੜੇ ਮੈਨੂੰ ਪੈਸੇ ਦੇਣੇ ਆ, ਉਹ ਪੈਸੇ ਆਪਾਂ ਪੰਜਾਬ ਦੇ ਨਾਲ ਖੜੀਏ। ਪੰਜਾਬ ਮੈਨੂੰ ਕਿਸੇ ਵੀ ਮੇਰੇ ਮੈਂ ਆ ਮੈਸੇਜ ਆਪਦੇ ਯਾਰਾਂ ਦੋਸਤਾਂ ਨੂੰ ਲਾਉਣ ਲੱਗਿਆ, ਮੈਂ ਕਿਸੇ ਨੂੰ ਹੁਣ ਫੋਨ ਨਹੀਂ ਕਰਨਾ, ਇਹ ਕੈਮਰਿਆਂ ਰਾਹੀਂ ਸਾਰੇ ਮੈਨੂੰ ਵੇਖ ਰਹੇ ਆ, ਠੀਕ ਆ। ਆਪਾਂ ਵਾਅਦੇ ਘਾਟੇ ਬਾਅਦ 'ਚ ਪੂਰੇ ਕਰ ਲਾਂਗੇ। ਅੱਜ ਜਿੰਨਾ ਪੈਸਾ ਭੇਜਿਆ ਜਾਂਦਾ, ਜਿੰਨਾ ਰਾਸ਼ਨ ਭੇਜਿਆ ਜਾਂਦਾ, ਠੀਕ ਆ, ਆਪਾਂ ਐਨ ਜੀ ਓ ਆ ਭਾਜੀ ਹੋਣੀ, ਠੀਕ ਆ, ਗਲੋਬਲ ਸਿੱਖ ਵਾਲੇ, ਇਹਨਾਂ ਨੂੰ ਭੇਜੋ, ਇਹਨਾਂ ਨਾਲ ਡਾਇਰੈਕਟਰ, ਠੀਕ ਆ, ਆਪਾਂ ਪੰਜਾਬ ਦੇ ਨਾਲ ਖੜੀਏ ਬਸ, ਬਹੁਤਾ ਕੁਛ।
ਕਿੰਨੇ ਟਰੈਕਟਰ ਦੇ ਦੇ?
ਭਾਜੀ ਆਪਾਂ ਸ- ਦੇਖੋ, ਆਪਾਂ ਸੌ ਟਰੈਕਟਰ ਦੀ ਸੌ ਟਰੈਕਟਰ ਦਾ ਜਕਾਰਾ ਬੁਲਾਇਆ ਸੀ ਵੀ ਮੈਂ ਪੰਜ ਕਰੋੜ ਰੁਪਈਆ ਆਪ ਦਊਂਗਾ। ਸੌ ਟਰੈਕਟਰ ਮੇਰੇ ਜਿੰਨੇ ਮੇਰੇ ਯਾਰ ਦੋਸਤ ਨੇ, ਬਿਜ਼ਨਸਮੈਨ ਨੇ, ਠੀਕ ਆ, ਵਿਦੇਸ਼ਾਂ 'ਚ ਬੈਠੇ ਨੇ, ਠੀਕ ਆ, ਸਾਰਿਆਂ ਨੂੰ ਸਾਰਿਆਂ ਤੋਂ ਮੈਂ ਸੇਵਾ ਲਊਂਗਾ ਵੀ ਆਪਾਂ ਆਪਦੇ ਪੰਜਾਬ ਨੂੰ ਸੌ ਟਰੈਕਟਰ ਦਈਏ, ਠੀਕ ਆ। ਉਹਦੇ ਵਿੱਚ ਮੈਂ ਦਸ ਟਰੈਕਟਰ ਪਹਿਲੇ ਲੈ ਕੇ ਆ ਗਿਆ, ਦੂਜੇ ਟਰੈਕਟਰ ਮੇਰੇ ਦਸ ਮੇਰੇ ਭਰਾਵਾਂ ਨੇ ਸੇਵਾ ਵੀ ਭੇਜਤੀ, ਜਿਨ੍ਹਾਂ ਦੇ ਵਿੱਚ ਆਪਣਾ ਗੁਲਸ਼ਨ ਗੁਲਸ਼ਨ, ਸਨੀ ਮੱਕੜ, ਅਹ ਪਿੰਕੀ ਢਾਲੀਵਾਲ ਭਾਜੀ ਤੇ ਜਸ਼ਨ ਬਾਈ, ਠੀਕ ਆ।
ਅਗਲੇ ਹਫ਼ਤੇ ਅਗਲੇ ਹਫਤੇ ਯਾਰ ਗੁਲਸ਼ਨ, ਸਨੀ ਮੱਕੜ, ਜਸ਼ਨ ਜਸ਼ਨ
ਇਹਨਾਂ ਨੇ ਪੇਮੈਂਟਾਂ ਵੀ ਭੇਜਤੀਆਂ ਵੀ ਅਗਲਾ ਅ- ਅਗਲਾ ਸਾਡਾ ਅਹ ਕੀ ਕਹਿੰਦੇ ਹੁੰਦੇ ਆ, ਲੋਟ, ਅਗਲਾ ਲੋਟ ਰੈਡੀ ਆ ਪ੍ਰੀਤ ਟਰੈਕਟਰ ਤੋਂ।
ਸਾਡੇ ਵੱਲੋਂ।
ਤੇ ਪ੍ਰੀਤ ਵਾਲਿਆਂ ਨਾਲ ਮੇਰਾ ਵਧੀਆ ਪਿਆਰ ਆ। ਕੋਈ ਹੋਰ ਕੰਪਨੀ ਦਾ ਵੀ ਟਰੈਕਟਰ ਜਿਵੇਂ ਕਹਿੰਦੇ ਸੀ ਵੀ
ਨਹੀਂ ਨਹੀਂ, ਤੁਹਾਨੂੰ ਟਰੈਕਟਰ ਚਾਹੀਦੇ, ਤੁਸੀਂ ਭਾਵੇਂ ਪ੍ਰੀਤ ਤੋਂ ਹੀ ਲੈ ਦਿਓ ਬਾਈ।
ਬਸ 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 ਬਸ, ਜਿਹੜਾ ਵੀ ਭਾਜੀ ਆਪਾਂ ਹਾਂ ਆਪਾਂ ਆਪਦੇ ਪੰਜਾਬ ਨਾਲ ਖੜੇ ਆ।
ਔਰ ਡਿਸਕਾਊਂਟ ਵਾਲੀ ਵੀ ਕੋਈ ਗੱਲ ਨਹੀਂ, ਜਿੰਨਾ ਜੋ ਉਹਨਾਂ ਦਾ ਹੈ, ਵਪਾਰੀ ਆਦਮੀ ਅਸੀਂ ਸਮਝਦੇ ਹਾਂ।
ਕੋਈ ਵਪਾਰੀ, ਹਾਂ ਸ- ਹਾਂ ਉਹਨਾਂ ਦੀ ਵੀ ਮਜਬੂਰੀ ਆ, ਠੀਕ ਹੈ।
ਬਾਈ ਬਾਈ ਜੀ, ਅਸੀਂ ਤਾਂ ਸੇਵਾ ਕਰਨ ਆਏ ਸੀ। ਉਸੀ ਗੱਡੀ 'ਚ ਬੈਠਦੇ ਸਾਰ ਉਦਣ ਤੁਸੀਂ ਕਿਹਾ ਵੀ ਸਾਨੂੰ ਟਰੈਕਟਰਾਂ ਦੀ ਲੋੜ ਹੈ।
ਹਾਂ,
ਅਸੀਂ ਕਿਹਾ ਕੋਈ ਗੱਲ ਨਹੀਂ, ਟਰੈਕਟਰਾਂ ਦਾ ਬਾਅਦ 'ਚ ਅਸੀਂ ਗੱਡੀ 'ਚ ਬਹਿ ਕੇ ਤੁਸੀਂ ਨਾਲੇ ਸੀ ਤੇ ਬਾਈ ਸੀਗੇ ਨਾਲ।
ਔਰ ਇਹ ਵੀ ਇੱਕ ਅਮਰਪ੍ਰੀਤ ਹੁਣੇ ਗੱਲ ਥੋੜੀ ਜਿਹੀ ਅੱਗੇ ਆ ਜਾਓ ਅਮਰਪ੍ਰੀਤ ਜੀ, ਕਿ ਇਹ ਟਰੈਕਟਰ ਕਹਿ ਰਹੇ ਸੀਗੇ ਕਿ ਕੱਲੇ ਹੜ੍ਹਾਂ ਨਹੀਂ, ਉਦੋਂ ਬਾਅਦ ਵੀ ਪੰਜਾਬ ਲਈ ਸੌ ਟਰੈਕਟਰ, ਦੋ ਸੌ ਜਿੰਨਾ ਵੀ ਆਊਗਾ ਉਹ।
ਆ ਜਾਓ, ਆ ਜਾਓ। ਬਾਈ ਜੀ, ਅਸੀਂ ਜਿੰਨੇ ਕੁ ਜੋਗੇ ਆ ਨਾਲ ਖੜੇ ਆ।
ਹਾਂਜੀ,
ਜਦੋਂ ਪੰਜਾਬ ਤੇ ਕੋਈ ਮੁਸੀਬਤ ਆਊਗੀ, ਸਭ ਤੋਂ ਪਹਿਲੀ ਕਤਾਰ 'ਚ ਖੜੇ ਮਿਲਾਂਗੇ
ਭਾਜੀ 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 ਮੈਂ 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 ਆ ਦਸ ਮੈਂ ਆ ਮੈਂ ਆ ਦਸ ਟਰੈਕਟਰ ਮੈਂ ਆ ਦਸ ਟਰੈਕਟਰਾਂ ਦੀ ਜਿਹੜੀ ਸੇਵਾ ਹੈ ਉਹ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ।
ਇਹ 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 ਬਹੁਤ ਇੰਪੋਰਟੈਂਟ ਸਵਾਲ ਕੀਤਾ, ਇਹ ਕਲੀਅਰ ਕਰ ਦਿਓ ਤੁਸੀਂ, ਪ੍ਰੋਜੈਕਟ ਕਲੀਅਰ ਕਰ ਦਿਓ।
ਸੰਸਥਾ ਨੂੰ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ ਵਾਰੀ, ਮੈਂ ਦਸ ਟਰੈਕਟਰ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ। ਅਗਲੇ ਦਸ ਜਿਵੇਂ ਬਾਬੇ ਭੂਰੀ ਵਾਲੇ ਗਏ ਆ, ਉਹਨਾਂ ਉਹਨਾਂ ਤੋਂ ਸਿੱਧਾ ਡਿਟੇਲ ਲੈ ਕੇ ਉਹਨਾਂ ਦੇ ਨਾਮ ਕਰਾ ਕੇ ਚੱਲ ਜਾਂਗੇ। ਫਿਰ ਹੋਰ ਜਿਹੜੀ ਸੰਸਥਾ ਜਿਵੇਂ ਜਿਹਨੂੰ ਲੋੜ ਆ, ਠੀਕ ਹੈ, ਸਾਡਾ ਭਰਾ ਆ, ਇੱਧ- ਇੱਧ- ਪਹਿਲਾਂ ਤਾਂ ਇੱਧਰ ਪੂਰੇ ਕਰਾਂਗੇ, ਬਾਕੀ ਤੁਸੀਂ ਕੀ ਕਰੋਗੇ ਉਹ ਮੈਨੂੰ ਨਹੀਂ ਪਤਾ,
ਪੰਜਾਬ ਨੂੰ ਦੇਣੇ ਆ।
ਅਮਰਪ੍ਰੀਤ ਜੀ, ਇਹ ਸਮਝਾ ਦਿਓ ਇਹਨਾਂ ਟਰੈਕਟਰਸ ਦਾ ਪ੍ਰੋਜੈਕਟ ਕੀ ਹੈ ਤੁਹਾਡਾ।
ਕਿਉਂਕਿ ਅਸੀਂ ਸੇਵਾ ਕਰਕੇ ਚੱਲ ਜਾਂਗੇ, ਸਾਨੂੰ ਨਹੀਂ।
ਹਾਂ ਹਾਂ,
ਹਾਂ ਉਹ ਭਾਜੀ
ਦੇਖੋ, ਮੈਂ ਪਹਿਲਾਂ ਵੀ ਸਾਰਿਆਂ ਬਾਈ ਜੀ ਹੋਰਾਂ ਨਾਲ ਗੱਲ ਹੋਈ ਸੀ, ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਪੈਸਾ ਨਾ ਲਈਏ, ਅਸੀਂ ਐਸੇਟ ਇਹੋ ਜਿਹਾ ਬਣਾਈਏ ਜਿਹੜਾ ਥਰੂ ਆਊਟ ਦਾ ਜ਼ਿੰਦਗੀ ਸਾਰਿਆਂ ਦੇ ਕੰਮ ਆਵੇ। ਤੇ ਜਿਹੜੇ ਟਰੈਕਟਰ ਨੇ ਉਹ ਅੱਜ ਦੀ ਅ, ਜਦੋਂ ਅਸੀਂ ਜ਼ਿਮੀਂਦਾਰਾਂ ਦੇ ਪਰਿਵਾਰਾਂ 'ਚ ਜਾ ਰਹੇ ਹਾਂ, ਉਹਨਾਂ ਦਾ ਰੇਤਾ ਰੇਤਾ ਇੰਨਾ ਖੜਾ ਹੈ, ਘਰਾਂ 'ਚ ਹੋਰ ਲੋੜ ਹੈ, ਉਹ ਸੰਦ ਸਾਡੇ ਕੋਲੇ ਹੈ ਨਹੀਂ। ਸੋ ਬਾਈ ਹੋਰਾਂ ਨੇ ਕਿਹਾ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ। ਅਸੀਂ ਕਿਹਾ ਸੇਵਾ ਜੇ ਤੁਸੀਂ ਕਰਨੀ ਹੈ, ਸਾਨੂੰ ਟਰੈਕਟਰ ਲੈ ਕੇ ਦਿਓ, ਜਿਹੜਾ ਅਸੀਂ ਉਹਨਾਂ ਦੇ ਰੇਤਾ ਵੀ ਕੱਢੀਏ। ਕੱਲ ਨੂੰ ਅਗਰ ਫਸਲਾਂ ਵਾਹੁਣੀਆਂ ਨੇ, ਜਿਹੜਾ ਛੋਟਾ ਜ਼ਿਮੀਂਦਾਰ ਹੈ, ਅਸੀਂ ਉਹਨਾਂ ਨੂੰ ਦਈਏ, ਤੇਲ ਵੀ ਅਸੀਂ ਆਪਣੇ ਪੱਲਿਓਂ ਦਈਏ ਕਿ ਉਹ ਯੂਜ਼ ਕਰਨ, ਭਾਵੇਂ ਸਾਲ ਲੱਗ
ਕੀ ਬਾਤ ਹੈ, ਕੀ
ਹੜ੍ਹਾਂ ਤੋਂ ਬਾਅਦ, ਹੜ੍ਹਾਂ ਤੋਂ ਬਾਅਦ
ਜਾਏ, ਭਾਵੇਂ ਦੋ ਸਾਲ ਲੱਗ ਹਾਂ
ਵਾਹ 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 ਵਾਹ,
ਜਿਹੜੇ ਟਰੈਕਟਰਸ ਨੇ, ਇਹ ਇਹ ਇੰਪੋਰਟੈਂਟ
ਨਹੀਂ
ਵਾਹਿਗੁਰੂ ਵਾਹਿਗੁਰੂ।
ਸਵਾਲ ਹੈ ਬਾਈ।
ਨਹੀਂ ਤੇਲ ਤੁਸੀਂ ਦਓਗੇ?
ਹਾਂ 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 ਬਿਲਕੁਲ ਬਿਲਕੁਲ।
ਕੀ ਬਾਤ ਹੈ ਭਾਜੀ, ਕੀ ਬਾਤ ਹੈ। ਬੋਲੇ ਸੋਨਿਆਲ ਭਾਜੀ। ਬਸ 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 ਬਸ।
ਕਿਰੇ ਜੀ, ਇੱਕ ਸਵਾਲ ਬੜਾ ਅਹਿਮ ਹੈ ਕਿ ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ ਔਰ ਇੱਦਾਂ ਹੀ ਆਸ ਕਰਦੇ ਹਾਂ ਕਰਦੇ ਰਹੋਗੇ, ਪਰ ਇੱਕ ਉਹ ਪਰਿਵਾਰ ਨੇ ਜਿਨ੍ਹਾਂ ਦੀ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਨਹੀਂ ਸਾਰ ਲੈਣ ਵਾਲਾ, ਉਹਨਾਂ ਵਾਸਤੇ ਵੀ ਕੋਈ ਕਿਸੇ ਨੂੰ ਅਪੀਲ ਕਰਦੇ ਹੋ, ਕਿਸੇ ਐਨਜੀਓ ਨੂੰ ਕਿ ਉਹਨਾਂ ਦੀ ਦੇ ਵਿੱਚ ਵੀ ਕਰੋ?
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਭਾਜੀ ਕਰੋ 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 ਭਾਜੀ ਭਾਜੀ ਮੈਂ ਦੱਸ ਨਹੀਂ ਸਕਦਾ ਆ ਮੇਰੇ ਲੂ ਕੰਡੇ, ਠੀਕ ਆ ਭਾਜੀ, ਵੇਖਿਆ ਨਹੀਂ ਜਾਂਦਾ।
ਰਲ ਮਿਲ ਕੇ ਹੀ ਹੋਣਾ ਭਾਜੀ।
ਇੱਕ ਮੈਨੂੰ ਕਿਸੇ ਨੇ ਦਿਖਾਇਆ, ਬਾਬਾ ਬਜ਼ੁਰਗ ਆ ਭਾਜੀ, ਉਹਦੀਆਂ ਲੱਤਾਂ ਨਹੀਂ ਹੈਗੀਆਂ, ਗ੍ਰੰਥੀ ਸਿੰਘ ਆ, ਠੀਕ ਆ, ਸਾਰਾ ਸਾਰਾ ਯਾਰ ਕੀ ਕਰਨਗੇ ਉਹ ਲੋਕੀ ਯਾਰ, ਕਿੱਥੇ ਜਾਣਗੇ?
ਹੂੰ
ਹਾਂ, ਨਾਲ
ਬਾਈ ਜੀ, ਬਾਕੀ ਅਸੀਂ ਜਿੰਨੇ ਕੁ ਜੋਗੇ ਆ ਫੀਲਡ 'ਚ ਉਤਰਨ ਲੱਗੇ ਘੰਟੇ ਬਾਅਦ।
ਠੀਕ ਆ। ਸੋ ਸੋ ਅਸੀਂ ਜਿੰਨੇ ਅਸੀਂ ਜਿੰਨੇ ਜੋਗੇ ਆ ਫੀਲਡ 'ਚ ਉਤਰਾਂਗੇ, ਠੀਕ ਆ। ਹੁਣ ਸਾਨੂੰ ਮੈਂ ਫਿਰ ਕਹਿੰਦਾ ਅਸੀਂ ਬੱਚੇ ਆ, ਸਾਨੂੰ ਕੋਈ ਜ਼ਿਆਦੀ ਆ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ, ਠੀਕ ਆ। ਅਸੀਂ ਤਾਂ ਤੁਹਾਨੂੰ ਭਾਜੀ ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਸਾਨੂੰ ਘਰ ਦੱਸੋ ਜਿੱਥੇ ਆ, ਅਸੀਂ ਸੇਵਾ ਕਰਦੇ ਕਰਦੇ, ਠੀਕ ਆ, ਹਰ ਜਦੋਂ ਅਸੀਂ ਦਸ ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ, ਜਦੋਂ ਦਸ ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ।
ਨਹੀਂ, ਨਾਲ ਹੀ ਆ ਜੀ ਤੁਹਾਡੇ।
ਤੁਹਾਡੇ ਲਈ ਆਉਣਾ ਆਪ ਫਿਜ਼ੀਕਲੀ ਬਹੁਤ ਔਖਾ ਨਹੀਂ ਹੋ ਜਾਂਦਾ, ਜਿਵੇਂ ਤੁਸੀਂ ਕਹਿੰਦੇ ਅੱਜ ਹੀ ਨਿਕਲਣਾ ਸੀ?
ਭਾਜੀ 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 ਦੇਖੋ ਭਾਜੀ ਦੇਖੋ ਮੇਰੇ ਭਾਜੀ ਜਦੋਂ ਨਾ ਛੜੇ ਛਾਂਟ ਸੀ ਉਦੋਂ ਕੋਈ ਪਰਵਾਹ ਨਹੀਂ ਸੀ। ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ, ਠੀਕ ਆ, ਆਪਾਂ ਸੀਗਾ ਸਾਡੇ ਹੁਣ ਮੈਂ ਇੱਥੇ ਆਇਆ, ਸਾਡੇ ਸਾਡੇ ਘਰੇ ਮੈਂ ਚੁਪਹਿਰਾ ਸਾਹਿਬ ਸਟਾਰਟ ਹੋ ਗਿਆ, ਠੀਕ ਆ, ਵੀ ਸੁੱਖੀ ਸੰਦੀ ਗਿਆ, ਸੁੱਖੀ ਸੰਦੀ ਆਵੇ, ਠੀਕ ਆ, ਉਹੀ ਗੱਲ ਹੋਈ ਤੇ ਮੇਰੇ ਨਾ ਢਿੱਡ 'ਚ ਨਹੀਂ ਭਾਈ ਕੋਈ ਗੱਲ ਰਹਿੰਦੀ, ਠੀਕ ਆ। ਮੈਨੂੰ ਥ੍ਰੈਟ ਆਈ, ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਮੈਂ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ, ਠੀਕ ਆ, ਡਟ ਕੇ ਸੇਵਾ ਕਰਕੇ ਆਓ, ਠੀਕ ਆ। ਉਹ ਮਾਤਾ ਹੁਣੀ ਹੁਣ ਪਾਠ ਤੇ ਬੈਠੇ ਆ, ਮੇਰੀ ਵਾਈਫ, ਠੀਕ ਆ, ਮੇਰੀ ਸੱਸ, ਸਾਰੇ ਪਾਠ ਤੇ ਬੈਠੇ ਆ, ਠੀਕ ਆ। ਜਦੋਂ ਅਸੀਂ ਵਾਪਸ ਮੁੜਾਂਗੇ, ਠੀਕ ਆ, ਉਦੋਂ ਅਰਦਾਸ ਹੋਣੀ ਜਾ ਕੇ ਘਰੇ, ਠੀਕ ਆ। ਬਾਕੀ ਭਾਜੀ ਹੁੰਦਾ ਔਖਾ, ਠੀਕ ਆ, ਪਹਿਲਾਂ ਛੜੇ ਛਾਂਟ ਸੀ ਕੋਈ ਪਰਵਾਹ ਨਹੀਂ, ਹੁਣ ਫੈਮਿਲੀ ਵਾਲੇ ਹੋ ਗਏ ਆ ਭਾਜੀ, ਸਟ੍ਰੈਸ ਸਟ੍ਰੈਸ ਹੁੰਦੀ ਆ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ। ਇਹ ਜਦੋਂ ਨੌਜਵਾਨ, ਠੀਕ ਆ, ਸਾਡੇ ਸਾਡੇ ਇੱਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ, ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਿਟੀ ਸਾਨੂੰ ਦਿੱਤੀ ਹੋਈ ਆ, ਠੀਕ ਆ, ਤੇ ਬਾਕੀ ਸਾਡੀ ਵੱਡੀ ਸਿਕਿਉਰਿਟੀ ਉਹ ਬਾਜਾਂ ਵਾਲਾ ਆਪ ਕਰ ਰਿਹਾ, ਕੋਈ ਪਰਵਾਹ ਨਹੀਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ।
ਠੀਕ ਠੀਕ ਆ।
ਚਲੋ ਜੀ, ਬਾਏ।
ਦਸ ਟਰੈਕਟਰਾਂ ਦੀ ਸੇਵਾ ਫਿਲਹਾਲ ਕੀਤੀ ਗਈ ਹੈ। ਦਸ ਦਸ ਦਿਨ ਬਾਅਦ ਉਹਨਾਂ ਦਾ ਕਹਿਣਾ ਸੀ ਕਿ ਹੋਰ ਟਰੈਕਟਰ ਵੀ ਜ਼ਰੂਰਤਮੰਦ ਲੋਕਾਂ ਨੂੰ ਦਿੱਤੇ ਜਾਣਗੇ। ਪਰ ਇਸ ਦੇ ਵਿਚਾਲੇ ਮਨਕੀਰਤ ਔਲਖ ਨੂੰ ਇੱਕ ਵਾਰੀ ਫਿਰ ਤੋਂ ਧਮਕੀ ਦਿੱਤੀ ਗਈ ਹੈ ਕਿਸੇ ਵਿਦੇਸ਼ੀ ਨੰਬਰ ਤੋਂ ਫੋਨ ਕਰਕੇ, ਅਤੇ ਇਸ ਮੌਕੇ ਤੇ ਲੋਕਾਂ ਦੇ ਵਿੱਚ ਵਿਚਰ ਰਹੇ ਮਨਕੀਰਤ ਔਲਖ ਦਾ ਕਹਿਣਾ ਸੀ ਕਿ ਸੇਵਾ ਕਰਦੇ ਹੋਏ ਉਹਨਾਂ ਦੇ ਨਾਲ ਇਹੋ ਜਿਹੀਆਂ ਧਮਕੀਆਂ ਭਰੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਆਖਿਰਕਾਰ ਉਹ ਕੌਣ ਬੰਦੇ ਨੇ? ਪਰ ਨਾਲ ਹੀ ਉਹਨਾਂ ਦਾ ਸਿੱਧੇ ਤੌਰ ਤੇ ਮੈਸੇਜ ਕਿ ਜਿਹੜਾ ਮੇਰੇ ਕੋਲ ਪੈਸਾ ਹੈ ਉਹ ਕਿਸੇ ਐਰੇ ਗੈਰੇ ਬੰਦੇ ਵਾਸਤੇ ਨਹੀਂ ਹੈਗਾ, ਇਹ ਜ਼ਰੂਰਤਮੰਦ ਲੋਕਾਂ ਦੇ ਲਈ ਹੈ ਤੇ ਉਹ ਇਸ ਦੇ ਲਈ ਹੀ ਵਰਤ ਰਹੇ ਨੇ। ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਪੂਰੇ ਪੰਜਾਬ ਦੇ ਵਿੱਚ ਬੈਠੇ ਵੱਡੇ ਸਿੰਗਰ, ਐਕਟਰ, ਭਾਵੇਂ ਉਹ ਕਿਸੇ ਵੀ ਫੀਲਡ ਦੇ ਨਾਲ ਜੁੜੇ ਹੋਣ, ਕ੍ਰਿਕਟਰਸ ਹੋਣ, ਸਾਰੀਆਂ ਉੱਘੀਆਂ ਸ਼ਖਸੀਅਤਾਂ ਇਸ ਸਮੇਂ ਪੰਜਾਬ ਦੀ ਮਦਦ ਕਰ ਰਹੀਆਂ ਨੇ। ਹਾਲਾਂਕਿ ਚਾਰ ਸੌ ਤੋਂ ਛੇ ਸੌ ਟਰੈਕਟਰ ਦੇਣ ਦੀ ਗੱਲ ਯੁਵਰਾਜ ਸਿੰਘ ਦੇ ਵੱਲੋਂ ਵੀ ਕੀਤੀ ਗਈ ਹੈ ਤੇ ਕਰੋੜਾਂ ਰੁਪਇਆ ਇੱਥੇ ਪਹੁੰਚਾਇਆ ਜਾ ਰਿਹਾ ਹੈ।
ਭਾਵੇਂ ਉਹ ਬਾਲੀਵੁੱਡ ਦੇ ਸਟਾਰ ਹੋਣ ਜਾਂ ਫਿਰ ਬਾਲੀਵੁੱਡ ਦੇ ਸਟਾਰਸ ਹੀ ਕਿਉਂ ਨਾ ਹੋਣ, ਹਰੇਕ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਮਦਦ ਦੇ ਲਈ ਅੱਗੇ ਆਇਆ ਜਾ ਰਿਹਾ। ਤੇ ਇਸ ਦੇ ਵਿਚਾਲੇ ਹੁਣ ਮਨਕੀਰਤ ਔਲਖ, ਜੋ ਕਿ ਪਹਿਲਾਂ ਤੋਂ ਹੀ ਸੇਵਾ ਕਰ ਰਹੇ ਸੀ ਹੜ੍ਹ ਪੀੜਤਾਂ ਦੀ, ਅਤੇ ਉਹਨਾਂ ਨੂੰ ਜਦੋਂ ਇਹੋ ਜਿਹਾ ਕੋਈ ਮਾੜਾ ਮੈਸੇਜ ਆਉਂਦਾ ਹੈ, ਕੋਈ ਸ਼ਰਾਰਤੀ ਅਨਸਰ ਉਹਨਾਂ ਨੂੰ ਇਸ ਤਰ੍ਹਾਂ ਦੇ ਗਲਤ ਮੈਸੇਜ ਕਰਦੇ ਨੇ, ਤਾਂ ਲੋਕਾਂ ਨੂੰ ਵੀ ਦੁੱਖ ਹੁੰਦਾ ਹੈ ਕਿ ਇੱਕ ਚੰਗਾ ਭਲਾ ਇਨਸਾਨ ਜੋ ਕਿ ਲੋਕਾਂ ਦੇ ਬਾਰੇ ਸੋਚਦਾ ਹੈ, ਆਪਣਾ ਪੈਸਾ, ਆਪਣੀ ਮਿਹਨਤ ਅਤੇ ਹੜ੍ਹ ਪੀੜਤਾਂ ਦੇ ਦੁੱਖ ਸੁਣਨ ਦੇ ਲਈ ਹੜ੍ਹਾਂ ਵਾਲੇ ਇਲਾਕਿਆਂ ਦੇ ਵਿੱਚ ਜਾ ਜਾ ਕੇ ਮਦਦ ਕਰ ਰਿਹਾ, ਤਾਂ ਇਹੋ ਜਿਹੇ ਇਨਸਾਨਾਂ ਦੇ ਨਾਲ ਮਾੜਾ ਨਹੀਂ ਹੋਣਾ ਚਾਹੀਦਾ।
ਪੰਜਾਬ ਦੇ ਬੱਚੇ ਆ ਜੀ, ਪੰਜਾਬ ਨਾਲ ਖੜੇ ਆ। ਮੈਂ ਪਿਛਲੇ ਪੰਜ ਦਿਨ ਪਹਿਲਾਂ, ਠੀਕ ਆ, ਮੈਂ ਆਇਆ ਸੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ, ਪੰਜਾਬ ਦਾ ਦੁੱਖ ਵੇਖਿਆ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ ਉਸ ਦਿਨ ਵੀ ਮਾਝਾ ਸਾਡੇ ਸਾਡੀ ਮਾਰਸ਼ਲ ਮਾਰਸ਼ਲ ਕੌਮ ਆ, ਪਹਿਲੀ ਗੱਲ ਸਾਡੀ, ਠੀਕ ਆ। ਤੇ ਮਾਝਾ ਮਾਝੇ ਨੇ ਹਮੇਸ਼ਾ ਸੰਤਾਪ ਹੰਢਾਇਆ, ਠੀਕ ਆ। ਸੰਤਾਲੀ ਲਾ ਲਓ, ਪਹਿਲਾਂ ਅਠਾਸੀ ਵਾਲਾ ਲਾ ਲਓ, ਪਰ ਹੁਣ ਮਾਝੇ ਵਾਲੀ ਕੱਲੀ ਗੇਮ ਨਹੀਂ ਰਹਿ ਗਈ। ਹੁਣ ਮੈਨੂੰ ਫੋਨ ਆਇਆ ਸੀ ਮੱਕੜ ਸਾਹਿਬ ਆਪਣੇ ਫਾਜ਼ਿਲਕਾ, ਸਾਡੇ ਉਧਰ ਹਰਿਆਣੇ ਵਾਲੇ ਪਾਸੇ ਫਿਰੋਜ਼ਪੁਰ, ਘੱਗਰ ਉੱਥੋਂ ਵੀ ਟੁੱਟ ਗਈ।
ਫਾਜ਼ਿਲਕਾ, ਫਿਰੋਜ਼ਪੁਰ, ਦਿੱਲੀ ਤੋਂ, ਹਾਂ, ਘੱਗਰ ਇੱਕ ਥਾਂ ਹਰਿਆਣੇ ਤੋਂ।
ਸੋ ਆਹ ਟਾਈਮ ਆ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਖੜਾਂਗੇ। ਮੇਰੇ ਮਾਧਿਅਮ ਰਾਹੀਂ ਮੇਰੇ ਹੋਰ ਜਿੰਨੇ ਵੀ ਬਿਜ਼ਨਸਮੈਨ ਭਰਾ, ਕਿਉਂਕਿ ਭਰਾ ਵੀ ਬਿਜ਼ਨਸਮੈਨ ਆ, ਬਿਲਡਰ ਆ, ਠੀਕ ਆ, ਮੇਰੇ ਨਾਲ ਖੜਾ। ਹੋਰ ਵੀ ਮੇਰੇ ਜਿੰਨੇ ਬਿਜ਼ਨਸਮੈਨ ਭਰਾ ਆ, ਮੈਨੂੰ ਫੋਨ ਨਾ ਕਰਨਾ ਪਵੇ ਕਿਸੇ ਨੂੰ, ਆਪੇ ਰਲ ਕੇ, ਠੀਕ ਆ, ਆਪਾਂ ਪੰਜਾਬ ਨਾਲ ਖੜੀਏ। ਇਹ ਸਮਾਂ ਪੰਜਾਬ ਨਾਲ ਖੜਨ ਦਾ, ਠੀਕ ਆ। ਜਿੰਨਿਆਂ ਤੋਂ ਟਰੈਕਟਰ ਦਿੱਤੇ ਜਾਂਦੇ ਆ ਦਓ, ਜਿੰਨਿਆਂ ਤੋਂ ਕੋਈ ਫੰਡ ਭੇਜੇ ਜਾਂਦੇ ਆ ਭੇਜੋ, ਆਪਾਂ ਪੰਜਾਬ ਦੀ ਮਦਦ ਕਰੀਏ। ਬਾਅਦ 'ਚ ਭਾਵੇਂ ਮੇਰਾ ਮੇਰੇ ਖਾੜੇ ਖੂੜੇ ਜਦੋਂ ਪਾਣੀ ਥੱਲੇ ਹੋ ਗਿਆ, ਮੇਰੇ ਫ੍ਰੀ ਖਾੜੇ ਲਵਾ ਲਿਓ, ਠੀਕ ਆ। ਬਿਜ਼ਨਸਮੈਨ ਆਹੀ ਰਿਕਵਰੀ ਆ, ਮੈਂ ਆਹੀ ਰਿਕਵਰੀ ਕਰ ਸਕਦਾ ਵੀ ਹੁਣ ਅੱਗੇ ਮੈਂ ਫਿਲਮਾਂ ਚ ਆਉਣਾ, ਮੇਰੇ ਤੋਂ ਮੇਰੇ ਤੋਂ ਫਿਲਮ,
ਬੋਲੇ ਸੋ ਨਿਹਾਲ।
ਠੀਕ ਆ, ਠੀਕ ਆ, ਮੈਂ ਤਿੰਨ ਚਾਰ ਕਰੋੜ ਰੁਪਈਆ ਫਿਲਮ ਦਾ ਮੰਗਦਾ, ਮੇਰੀ ਉਹ ਉਹ ਵੀ ਮੇਰੇ ਤੋਂ ਫ੍ਰੀ ਦੀ ਫਿਲਮ ਕਰਾ ਲਓ। ਇੱਕ ਵਾਰੀ ਉਹ ਜਿਹੜੇ ਮੈਨੂੰ ਪੈਸੇ ਦੇਣੇ ਆ, ਉਹ ਪੈਸੇ ਆਪਾਂ ਪੰਜਾਬ ਦੇ ਨਾਲ ਖੜੀਏ। ਪੰਜਾਬ ਮੈਨੂੰ ਕਿਸੇ ਵੀ ਮੇਰੇ ਮੈਂ ਆ ਮੈਸੇਜ ਆਪਦੇ ਯਾਰਾਂ ਦੋਸਤਾਂ ਨੂੰ ਲਾਉਣ ਲੱਗਿਆ, ਮੈਂ ਕਿਸੇ ਨੂੰ ਹੁਣ ਫੋਨ ਨਹੀਂ ਕਰਨਾ, ਇਹ ਕੈਮਰਿਆਂ ਰਾਹੀਂ ਸਾਰੇ ਮੈਨੂੰ ਵੇਖ ਰਹੇ ਆ, ਠੀਕ ਆ। ਆਪਾਂ ਵਾਧੇ ਘਾਟੇ ਬਾਅਦ 'ਚ ਪੂਰੇ ਕਰ ਲਾਂਗੇ। ਅੱਜ ਜਿੰਨਾ ਪੈਸਾ ਭੇਜਿਆ ਜਾਂਦਾ, ਜਿੰਨਾ ਰਾਸ਼ਨ ਭੇਜਿਆ ਜਾਂਦਾ, ਠੀਕ ਆ, ਆਪਾਂ ਐਨ ਜੀ ਓ ਆ ਭਾਜੀ ਹੁਣੀ, ਠੀਕ ਆ, ਗਲੋਬਲ ਸਿੱਖ ਵਾਲੇ, ਇਹਨਾਂ ਨੂੰ ਭੇਜੋ, ਇਹਨਾਂ ਨਾਲ ਡਾਇਰੈਕਟਰ, ਠੀਕ ਆ, ਆਪਾਂ ਪੰਜਾਬ ਦੇ ਨਾਲ ਖੜੀਏ ਬਸ। ਬਹੁਤਾ ਕੁਛ ਦੇਖੋ, ਆਪਾਂ ਸੌ ਟਰੈਕਟਰ ਦੀ ਸੌ ਟਰੈਕਟਰ ਦਾ ਜਕਾਰਾ ਬੁਲਾਇਆ ਸੀ ਵੀ ਮੈਂ ਪੰਜ ਕਰੋੜ ਰੁਪਈਆ ਆਪ ਦਊਂਗਾ, ਸੌ ਟਰੈਕਟਰ ਮੇਰੇ ਜਿੰਨੇ ਮੇਰੇ ਯਾਰ ਦੋਸਤ ਨੇ, ਬਿਜ਼ਨਸਮੈਨ ਨੇ, ਠੀਕ ਆ, ਵਿਦੇਸ਼ਾਂ 'ਚ ਬੈਠੇ ਨੇ, ਠੀਕ ਆ, ਸਾਰਿਆਂ ਨੂੰ ਸਾਰਿਆਂ ਤੋਂ ਮੈਂ ਸੇਵਾ ਲਵਾਂਗਾ ਵੀ ਆਪਾਂ ਆਪਦੇ ਪੰਜਾਬ ਨੂੰ ਸੌ ਟਰੈਕਟਰ ਦਈਏ, ਠੀਕ ਆ। ਉਹਦੇ ਵਿੱਚ ਮੈਂ ਦਸ ਟਰੈਕਟਰ ਪਹਿਲੇ ਲੈ ਕੇ ਆ ਗਿਆ, ਦੂਜੇ ਟਰੈਕਟਰ ਮੇਰੇ ਦਸ ਮੇਰੇ ਭਰਾਵਾਂ ਨੇ ਸੇਵਾ ਵੀ ਭੇਜਤੀ, ਜਿਨ੍ਹਾਂ ਦੇ ਵਿੱਚ ਆਪਣਾ ਗੁਲਸ਼ਨ ਗੁਲਸ਼ਨ, ਸਨੀ ਮੱਕੜ, ਅਹ ਪਿੰਕੀ ਧਾਲੀਵਾਲ ਭਾਜੀ ਤੇ ਜਸ਼ਨ ਬਾਈ, ਠੀਕ ਆ, ਇਹਨਾਂ ਨੇ ਪੇਮੈਂਟਾਂ ਵੀ ਭੇਜਤੀਆਂ ਵੀ ਅਗਲਾ ਅ- ਅਗਲਾ ਸਾਡਾ ਅਹ ਕੀ ਕਹਿੰਦੇ ਹੁੰਦੇ ਲੋਟ, ਅਗਲਾ ਲੋਟ ਰੈਡੀ ਆ ਪ੍ਰੀਤ ਟਰੈਕਟਰ ਤੋਂ।
ਅਗਲੇ ਹਫਤੇ, ਅਗਲੇ ਹਫਤੇ ਯਾਰ ਗੁਲਸ਼ਨ, ਸਨੀ ਮੱਕੜ, ਜਸ਼ਨ ਜਸ਼ਨ ਸਾਡੇ ਵੱਲੋਂ।
ਤੇ ਪ੍ਰੀਤ ਵਾਲਿਆਂ ਨਾਲ ਮੇਰਾ ਵਧੀਆ ਪਿਆਰ ਆ। ਕੋਈ ਹੋਰ ਕੰਪਨੀ ਦਾ ਵੀ ਟਰੈਕਟਰ ਜਿਵੇਂ ਕਹਿੰਦੇ ਸੀ ਵੀ
ਨਹੀਂ ਨਹੀਂ, ਤੁਹਾਨੂੰ ਟਰੈਕਟਰ ਚਾਹੀਦਾ, ਤੁਸੀਂ ਭਾਵੇਂ ਪ੍ਰੀਤ ਤੋਂ ਹੀ ਲੈ ਦਿਓ ਬਾਈ।
ਬਸ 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 ਬਸ, ਜਿਹੜਾ ਵੀ ਭਾਜੀ ਆਪਾਂ ਹਾਂ ਆਪਾਂ ਆਪਦੇ ਪੰਜਾਬ ਨਾਲ ਖੜੇ ਆ।
ਔਰ ਡਿਸਕਾਊਂਟ ਵਾਲੀ ਵੀ ਕੋਈ ਗੱਲ ਨਹੀਂ, ਜਿੰਨਾ ਜੋ ਉਹਨਾਂ ਦਾ ਹੈ, ਵਪਾਰੀ ਆਦਮੀ ਅਸੀਂ ਸਮਝਦੇ ਹਾਂ।
ਕੋ ਵਪਾਰੀ ਹਾਂ ਸ- ਹਾਂ ਉਹਨਾਂ ਦੀ ਵੀ ਮਜਬੂਰੀ ਆ, ਠੀਕ ਹੈ
ਬਾਈ ਜੀ, ਅਸੀਂ ਤਾਂ ਸੇਵਾ ਕਰਨ ਆਏ ਸੀ, ਉਸੀ ਗੱਡੀ 'ਚ ਬੈਠਦੇ ਸਾਰ ਉਦਣ ਤੁਸੀਂ ਕਿਹਾ ਵੀ ਸਾਨੂੰ ਟਰੈਕਟਰਾਂ ਦੀ ਲੋੜ ਹੈ।
ਹਾਂ,
ਅਸੀਂ ਕਿਹਾ ਕੋਈ ਗੱਲ ਨਹੀਂ, ਟਰੈਕਟਰਾਂ ਦਾ ਬਾਅਦ 'ਚ ਅਸੀਂ ਗੱਡੀ 'ਚ ਬਹਿ ਕੇ ਤੁਸੀਂ ਨਾਲੇ ਸੀ ਬਾਈ ਸੀਗੇ ਨਾ।
ਔਰ ਇਹ ਵੀ ਇੱਕ ਅਮਰਪ੍ਰੀਤ ਹੁਣੇ ਗੱਲ ਥੋੜੀ ਜਿਹੀ ਅੱਗੇ ਆ ਜਾਓ ਅਮਰਪ੍ਰੀਤ ਜੀ, ਕਿ ਇਹ ਟਰੈਕਟਰ ਕਹਿ ਰਹੇ ਸੀਗੇ ਕਿ ਇਕੱਲੇ ਹੜ੍ਹਾਂ ਨਹੀਂ, ਉਦੋਂ ਬਾਅਦ ਵੀ ਪੰਜਾਬ ਲਈ ਸੌ ਟਰੈਕਟਰ, ਦੋ ਸੌ ਜਿੰਨਾ ਵੀ ਆਊਗਾ ਉਹ।
ਬਾਈ ਜੀ, ਅਸੀਂ ਜਿੰਨੇ ਕੁ ਜੋਗੇ ਆ ਨਾਲ ਖੜੇ ਆ।
ਹਾਂਜੀ,
ਜਦੋਂ ਪੰਜਾਬ ਤੇ ਕੋਈ ਮੁਸੀਬਤ ਆਊਗੀ, ਸਭ ਤੋਂ ਪਹਿਲੀ ਕਤਾਰ 'ਚ ਖੜੇ ਮਿਲਾਂਗੇ।
ਭਾਜੀ। ਭਾਜੀ ਭਾਜੀ ਮੈਂ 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 ਆ ਦਸ ਮੈਂ ਆ ਮੈਂ ਆ ਦਸ ਟਰੈਕਟਰ ਮੈਂ ਆ ਦਸ ਟਰੈਕਟਰਾਂ ਦੀ ਜਿਹੜੀ ਸੇਵਾ ਹੈ ਉਹ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ।
ਇਹ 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 ਬਹੁਤ ਇੰਪੋਰਟੈਂਟ ਸਵਾਲ ਕੀਤਾ, ਇਹ ਕਲੀਅਰ ਕਰ ਦਿਓ ਤੁਸੀਂ, ਪ੍ਰੋਜੈਕਟ ਕਲੀਅਰ ਕਰ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ ਵਾਰੀ, ਮੈਂ ਦਸ ਟਰੈਕਟਰ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ। ਅਗਲੇ ਦਸ ਜਿਵੇਂ ਬਾਬੇ ਭੂਰੀ ਵਾਲੇ ਗਏ ਆ, ਉਹਨਾਂ ਉਹਨਾਂ ਤੋਂ ਸਿੱਧਾ ਡਿਟੇਲ ਲੈ ਕੇ ਉਹਨਾਂ ਦੇ ਨਾਮ ਕਰਾ ਕੇ ਚੱਲ ਜਾਂਗੇ। ਫਿਰ ਹੋਰ ਜਿਹੜੀ ਸੰਸਥਾ ਜਿਵੇਂ ਜਿਹਨੂੰ ਲੋੜ ਆ, ਠੀਕ ਹੈ, ਸਾਡਾ ਭਰਾ ਆ, ਇੱਧਰ- ਇੱਧਰ- ਪਹਿਲਾਂ ਤਾਂ ਇੱਧਰ ਪੂਰੇ ਕਰਾਂਗੇ, ਬਾਕੀ ਤੁਸੀਂ ਕੀ ਕਰੋਗੇ ਉਹ ਮੈਨੂੰ ਨਹੀਂ ਪਤਾ,
ਅਮਰਪ੍ਰੀਤ ਜੀ, ਇਹ ਸਮਝਾ ਦਿਓ ਇਹਨਾਂ ਟਰੈਕਟਰਸ ਦਾ ਪ੍ਰੋਜੈਕਟ ਕੀ ਹੈ ਤੁਹਾਡਾ?
ਕਿਉਂਕਿ ਅਸੀਂ ਸੇਵਾ ਕਰਕੇ ਚੱਲ ਜਾਂਗੇ, ਸਾਨੂੰ ਨਹੀਂ। ਹਾਂ ਉਹ ਭਾਜੀ
ਦੇਖੋ, ਮੈਂ ਪਹਿਲਾਂ ਵੀ ਸਾਰਿਆਂ ਬਾਈ ਜੀ ਹੋਰਾਂ ਨਾਲ ਗੱਲ ਹੋਈ ਸੀ, ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਪੈਸਾ ਨਾ ਲਈਏ, ਅਸੀਂ ਐਸੇਟ ਇਹੋ ਜਿਹਾ ਬਣਾਈਏ ਜਿਹੜਾ ਥਰੂ ਆਊਟ ਦਾ ਜ਼ਿੰਦਗੀ ਸਾਰਿਆਂ ਦੇ ਕੰਮ ਆਵੇ।
ਭਾਈ ਥ੍ਰੈਡ ਵਾਲਾ ਸਵਾਲ ਕਰੋ ਕਿ ਥ੍ਰੈਡ ਦੇ ਬਾਵਜੂਦ ਵੀ ਤੁਹਾਨੂੰ
ਤੇ ਜਿਹੜੇ ਟਰੈਕਟਰ ਨੇ ਉਹ ਅੱਜ ਦੀ ਜਦੋਂ ਅਸੀਂ ਜ਼ਿਮੀਂਦਾਰਾਂ ਦੇ ਪਰਿਵਾਰਾਂ 'ਚ ਜਾ ਰਹੇ ਹਾਂ, ਉਹਨਾਂ ਦਾ ਰੇਤਾ ਰੇਤਾ ਇੰਨਾ ਖੜਾ ਹੈ, ਘਰਾਂ 'ਚ ਹੋਰ ਲੋੜ ਹੈ, ਉਹ ਸੰਦ ਸਾਡੇ ਕੋਲੇ ਹੈ ਨਹੀਂ। ਸੋ ਬਾਈ ਹੋਰਾਂ ਨੇ ਕਿਹਾ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ। ਅਸੀਂ ਕਿ ਸੇਵਾ ਜੇ ਤੁਸੀਂ ਕਰਨੀ ਹੈ, ਸਾਨੂੰ ਟਰੈਕਟਰ ਲੈ ਕੇ ਦਿਓ, ਜਿਹੜਾ ਅਸੀਂ ਉਹਨਾਂ ਦੇ ਰੇਤਾ ਵੀ ਕੱਢੀਏ, ਕੱਲ੍ਹ ਨੂੰ ਅੱਗੇ ਫਸਲਾਂ ਵਾਹੁਣੀਆਂ ਨੇ, ਜਿਹੜਾ ਛੋਟਾ ਜ਼ਿਮੀਂਦਾਰ ਹੈ ਅਸੀਂ ਉਹਨਾਂ ਨੂੰ ਦਈਏ, ਤੇਲ ਵੀ ਅਸੀਂ ਆਪਣੇ ਪੱਲਿਓਂ ਦਈਏ ਕਿ ਉਹ ਯੂਜ਼ ਕਰਨ, ਭਾਵੇਂ ਸਾਲ ਲੱਗ
ਕਿਆ ਬਾਤ ਹੈ, ਕਿਆ
ਹੜ੍ਹਾਂ ਤੋਂ
ਜਾਏ, ਭਾਵੇਂ ਦੋ ਸਾਲ ਲੱਗ ਜਾਏ।
ਬਾਤ ਹੈ, ਬੱਲੇ, ਵਾਹ
ਬਾਅਦ, ਹੜ੍ਹਾਂ ਤੋਂ ਬਾਅਦ ਜਿਹੜੇ ਟਰੈਕਟਰਸ
ਮਨਕੀਰਤ ਜੀ, ਮਨਕੀਰਤ
ਵਾਹ ਵਾਹ,
ਨੇ, ਇਹ ਇਹ ਇੰਪੋਰਟੈਂਟ
ਜੀ,
ਵਾਹਿਗੁਰੂ ਵਾਹਿਗੁਰੂ।
ਸਵਾਲ ਹੈ ਭਾਈ।
ਨਹੀਂ ਤੇਲ ਤੁਸੀਂ ਦਓਗੇ?
ਹਾਂ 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 ਬਿਲਕੁਲ
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਬੋਲੇ ਸੋਨਿਆਲ ਭਾਜੀ। ਬਸ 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 ਬਸ।
ਮਨਕੀਰਤ ਜੀ, ਇੱਕ ਸਵਾਲ ਬੜਾ ਅਹਿਮ ਹੈ ਕਿ ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ ਔਰ ਇਦਾਂ ਹੀ ਆਸ ਕਰਦੇ ਕਰਦੇ ਰਹੋਗੇ, ਪਰ ਇੱਕ ਉਹ ਪਰਿਵਾਰ ਨੇ ਜਿਨ੍ਹਾਂ ਦੀ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਨਹੀਂ ਸਾਰ ਲੈਣ ਵਾਲਾ, ਉਹਨਾਂ ਵਾਸਤੇ ਵੀ ਕੋਈ ਕਿਸੇ ਨੂੰ ਅਪੀਲ ਕਰਦੇ ਹੋ, ਕਿਸੇ ਐਨਜੀਓ ਨੂੰ, ਕਿ ਉਹਨਾਂ ਦੇ ਘਰਾਂ ਦੇ ਵਿੱਚ ਵੀ ਜਾਣ, ਉਹਨਾਂ ਦੀ ਛੱਤਾਂ
ਹਾਂਜੀ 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 ਭਾਜੀ ਕਰੋ ਕਰੋ ਕਰੋ
ਰਲ ਮਿਲ ਕੇ
ਡਿੱਗ ਪਈਆਂ ਨੇ?
ਭਾਜੀ ਭਾਜੀ ਮੈਂ ਦੱਸ ਨਹੀਂ ਸਕਦਾ ਆ ਮੇਰੇ ਲੂ ਕੰਡੇ, ਠੀਕ ਆ ਭਾਜੀ, ਵੇਖਿਆ ਨਹੀਂ ਜਾਂਦਾ।
ਹੋਣਾ ਭਾਜੀ।
ਇੱਕ ਮੈਨੂੰ ਕਿਸੇ ਨੇ ਦਿਖਾਇਆ, ਬਾਬਾ ਬਜ਼ੁਰਗ ਆ ਭਾਜੀ, ਉਹਦੀਆਂ ਲੱਤਾਂ ਨਹੀਂ ਹੈਗੀਆਂ, ਗ੍ਰੰਥੀ ਸਿੰਘ ਆ, ਠੀਕ ਆ, ਸਾਰਾ ਸਾਰਾ ਯਾਰ ਕੀ ਕਰਨਗੇ ਉਹ ਲੋਕੀ ਯਾਰ, ਕਿੱਥੇ ਜਾਣਗੇ?
ਆ ਨਾਲ ਪਿੰਡ ਰਤਨ।
ਬਾਈ ਜੀ, ਬਾਕੀ ਅਸੀਂ ਜਿੰਨੇ ਕੁ ਜੋਗੇ ਆ ਫੀਲਡ 'ਚ ਉਤਰਨ ਲੱਗੇ ਘੰਟੇ ਬਾਅਦ।
ਠੀਕ ਆ, ਸੋ ਸੋ ਅਸੀਂ ਜਿੰਨੇ ਅਸੀਂ ਜਿੰਨੇ ਜੋਗੇ ਆ ਫੀਲਡ 'ਚ ਉਤਰਾਂਗੇ, ਠੀਕ ਆ। ਹੁਣ ਸਾਨੂੰ ਮੈਂ ਫੇਰ ਕਹਿੰਦਾ ਅਸੀਂ ਬੱਚੇ ਆ, ਸਾਨੂੰ ਕੋਈ ਜ਼ਿਆਦੀ ਆ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ, ਠੀਕ ਆ।
ਥ੍ਰੈਡ ਵਾਲਾ ਥ੍ਰੈਡ ਵਾਲਾ ਸਵਾਲ ਕਰੋ ਭਾਈ, ਥ੍ਰੈਡ ਵਾਲਾ।
ਅਸੀਂ ਤਾਂ ਤੁਹਾਨੂੰ ਭਾਜੀ ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਸਾਨੂੰ ਘਰ ਦੱਸੋ ਜਿੱਥੇ ਆ, ਅਸੀਂ ਸੇਵਾ ਕਰਦੇ ਕਰਦੇ, ਠੀਕ ਆ, ਹਰ ਜਦੋਂ ਅਸੀਂ ਦਸ ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ, ਜਦੋਂ ਦਸ ਟਰੈਕਟਰ ਲੈ ਕੇ ਆਇਆ ਕਰਾਂਗੇ ਨਾਲ ਸੇਵਾ ਕਰਕੇ ਜਾਇਆ ਕਰਾਂਗੇ।
ਤੁਹਾਡੇ ਲਈ ਆਉਣਾ ਆਪ ਫਿਜ਼ੀਕਲੀ ਬਹੁਤ ਔਖਾ ਨਹੀਂ ਹੋ ਜਾਂਦਾ ਜਿਵੇਂ ਤੁਸੀਂ
ਭਾਜੀ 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 ਦੇਖੋ, ਭਾਜੀ ਦੇਖੋ, ਮੇਰੇ ਭਾਜੀ ਜਦੋਂ ਨਾ ਛੜੇ ਛਾਂਟ ਸੀ ਉਦੋਂ ਕੋਈ ਪਰਵਾਹ ਨਹੀਂ ਸੀ। ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ, ਠੀਕ ਆ, ਆਪਾਂ ਠੀਕ ਆ। ਸਾਡੇ ਹੁਣ ਮੈਂ ਇੱਥੇ ਆਇਆ, ਸਾਡੇ ਸਾਡੇ ਘਰੇ ਮੈਂ ਚੁਪਹਿਰਾ ਸਾਹਿਬ ਸਟਾਰਟ ਹੋ ਗਿਆ, ਠੀਕ ਆ, ਵੀ ਸੁੱਖੀ ਸੰਦੀ ਗਿਆ, ਸੁੱਖੀ ਸੰਦੀ ਆਵੇ, ਠੀਕ ਆ। ਉਹੀ ਗੱਲ ਹੋਈ ਤੇ ਮੇਰੇ ਨਾ ਢਿੱਡ 'ਚ ਨਹੀਂ ਭਾਈ ਕੋਈ ਗੱਲ ਰਹਿੰਦੀ, ਠੀਕ ਆ। ਮੈਨੂੰ ਥ੍ਰੈਟ ਆਈ, ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਮੈਂ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ, ਠੀਕ ਆ, ਡਟ ਕੇ ਸੇਵਾ ਕਰਕੇ ਆਓ, ਠੀਕ ਆ। ਉਹ ਮਾਤਾ ਹੁਣੀ ਹੁਣ ਪਾਠ ਤੇ ਬੈਠੇ ਆ, ਮੇਰੀ ਵਾਈਫ, ਠੀਕ ਆ, ਮੇਰੀ ਸੱਸ, ਸਾਰੇ ਪਾਠ ਤੇ ਬੈਠੇ ਆ, ਠੀਕ ਆ। ਜਦੋਂ ਅਸੀਂ ਵਾਪਸ ਮੁੜਾਂਗੇ, ਠੀਕ ਆ, ਉਦੋਂ ਅਰਦਾਸ ਹੋਣੀ ਜਾ ਕੇ ਘਰੇ, ਠੀਕ ਆ। ਬਾਕੀ ਭਾਜੀ ਹੁੰਦਾ ਔਖਾ, ਠੀਕ ਆ, ਪਹਿਲਾਂ ਛੜੇ ਛਾਂਟ ਸੀ, ਕੋਈ ਪਰਵਾਹ ਨਹੀਂ, ਹੁਣ ਫੈਮਿਲੀ ਵਾਲੇ ਹੋ ਗਏ ਆ ਭਾਜੀ, ਸਟ੍ਰੈਸ ਸਟ੍ਰੈਸ ਹੁੰਦੀ ਆ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ। ਇਹ ਜਦੋਂ ਨੌਜਵਾਨ, ਠੀਕ ਆ, ਸਾਡੇ ਸਾਡੇ ਇੱਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ, ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਿਟੀ ਸਾਨੂੰ ਦਿੱਤੀ ਹੋਈ ਆ, ਠੀਕ ਆ, ਤੇ ਬਾਕੀ ਸਾਡੀ ਵੱਡੀ ਸਿਕਿਉਰਿਟੀ ਉਹ ਬਾਜਾਂ ਵਾਲਾ ਆਪ ਕਰ ਰਿਹਾ, ਕੋਈ ਪਰਵਾਹ।